ਆਪਾਂ ਨੂੰ ਬੁਲਾਉਣ ਦਾ ਇਹੀ ਕਾਰਨ ਆ ਵੀ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਕਿਹੜੇ ਕਿਹੜੇ ਕਬੂਤਰ ਨੇ। ਜਿਹੜੇ ਕਬੂਤਰ ਵੀਡੀਓ ਦੇ ਵਿੱਚ ਆਉਣਗੇ, ਉਹੀ ਸਾਰੇ ਕਬੂਤਰ ਸੇਲ ਕਰਨੇ ਆ ਜੀ। ਸੋ ਕਈ ਵਾਰ ਬੰਦਾ ਕਹਿੰਦਾ ਕਿ ਤੂੰ ਇੱਥੋਂ ਲਿਆਂਦੇ, ਤੁਸੀਂ ਉੱਥੋਂ ਲਿਆਂਦੇ, ਬਾਅਦ ਦੇ ਵਿੱਚ ਸੌ ਗੱਲਾਂ ਹੋ ਜਾਂਦੀਆਂ, ਉਸ ਕਰਕੇ ਸਾਨੂੰ ਬੁਲਾਇਆ ਗਿਆ ਜੀ। ਸੋ ਕਿਉਂਕਿ ਸਾਰੀ ਉਮਰ ਦੀ ਬਾਈ ਕਮਾਈ ਆ, ਐਦਾਂ ਵੀ ਛੱਡ ਕੇ ਨਹੀਂ ਜਾ ਸਕਦੇ, ਕੋਈ ਵਕਤ ਹੀ ਐਦਾਂ ਦਾ ਪੈ ਗਿਆ ਬਾਈ ਨੂੰ ਤਿੰਨ ਚਾਰ ਸਾਲ ਲਈ ਕਿਤੇ, ਬਾਈ ਜੀ ਤੁਹਾਨੂੰ ਵੀ ਪਤਾ ਹੀ ਵੀ ਜਾਣਾ ਪੈਣਾ। ਸੋ ਉਸ ਕਰਕੇ ਬੱਚਾ ਛੋਟਾ ਹੈ, ਇਹੀ ਬੇਟਾ ਹੈ ਜੀ, ਘਰੇ ਕੋਈ ਸਾਂਭਣ ਵਾਲਾ ਵੀ ਹੈ ਨਹੀਂ, ਉਸ ਕਾਰਨ ਕਬੂਤਰ ਸਾਰੇ ਬਾਈ ਨੇ ਸੇਲ ਕਰਨੇ ਆ। ਬਾਕੀ ਆਪਾਂ ਬਾਈ ਤੋਂ ਪੁੱਛ ਲੈਨੇ ਆ। ਹਾਂਜੀ ਬੂਟੇ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਬਾਈ ਸਾਰੇ ਕਬੂਤਰ ਆਪਾਂ ਸੇਲ ਕਰ ਦੇਣੇ ਆ?
ਹਾਂ ਬਾਈ, ਸਾਰੇ ਸੇਲ ਕਰ ਰਹੇ ਨੇ।
ਅੱਛਾ ਜੀ, ਠੀਕ ਹੈ।
ਹਾਂ, ਆਪਣੇ ਸਾਂਭਣ ਵਾਲਾ ਵੀ ਹੈ ਨਹੀਂ ਕੋਈ, ਆਪਣੇ ਤੇ ਪ੍ਰੋਬਲਮ ਹੋ ਗਈ ਵੀਰੇ, ਉਹਦੇ ਕਰਕੇ ਵੀ ਆਪਣੇ ਤਾਂ ਲਾਲਾ ਵੀ ਸੇਲ ਹੀ ਕਰ ਰਹੇ ਸਾਰੇ ਕਬੂਤਰ।
ਹਾਂ ਹਾਂਜੀ,
ਹਾਂ ਹਾਂ ਹਾਂਜੀ, ਆਪਣੇ ਦਾਣੇ ਪਾਉਣ ਵਾਲਾ ਹੈ ਨਹੀਂ, ਮੇਰੇ ਫਾਦਰ ਸਾਹਿਬ ਸੇ ਵੀ ਪ੍ਰੋਬਲਮ ਆ।
ਠੀਕ ਹੈ। ਉਹ ਬੱਚਾ ਵੀ ਛੋਟਾ ਬਾਈ, ਹੁਣ ਦਾਣੇ ਵੀ ਪਾ ਨਹੀਂ ਸਕਦਾ। ਠੀਕ ਹੈ ਜੀ, ਠੀਕ ਆ।
ਹਾਂ,
ਸੋ ਬਾਈ ਕਨੈਕਟ ਉਹੀ ਕਰਿਓ ਜਿਨ੍ਹਾਂ ਨੇ ਖਰੀਦਣੇ ਨੇ, ਬਿਨਾਂ ਗੱਲ ਤੋਂ ਐਵੇਂ ਬਾਈ ਇੱਧਰ ਉੱਧਰ ਦੀਆਂ ਗੱਲਾਂ ਕਰਨ ਵਾਲੇ ਬੰਦੇ ਫੋਨ ਨਾ ਹੀ ਕਰਿਓ, ਠੀਕ ਹੈ ਜੀ, ਕਿਉਂਕਿ ਪਹਿਲਾਂ ਹੀ ਬਹੁਤ ਵਕਤ ਪਿਆ ਹੋਇਆ ਇਹਨਾਂ ਦੇ ਉੱਤੇ ਤਾਂ। ਸੋ ਬਾਈ ਜਿਹੜੇ ਕਬੂਤਰਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਕੇ ਫੋਨ ਨੰਬਰ ਆਪਾਂ ਵਿੱਚ ਦੇ ਦੇਣਾ, ਤੁਸੀਂ ਗੱਲਬਾਤ ਕਰ ਲਿਓ ਸਾਰੀ। ਸੋ ਉੱਥੋਂ ਦੇਖ ਕੇ ਬਾਈ ਦੇ ਨਾਲ ਕਨੈਕਟ ਕਰਕੇ ਆਪਣਾ ਰੇਟ ਆ ਜਿਹੜਾ ਉਹ ਬਣਾ ਲਿਓ ਜੀ। ਸੋ ਕਬੂਤਰ ਆ ਸਾਰੇ ਤੁਹਾਨੂੰ ਪਿੱਛੇ ਆਪਾਂ ਦਿਖਾ ਦੇਣੇ ਆ, ਉਹਦੇ ਵਿੱਚ ਵੀਡੀਓ ਦੇਖ ਲਿਓ ਵੀ ਕਿਹੜੇ ਕਿਹੜੇ ਕਬੂਤਰ ਨੇ। ਬਾਕੀ ਬਾਈ ਤੁਹਾਨੂੰ ਦੱਸੂਗਾ ਵੀ ਕਿਹੜੇ ਕਿਹੜੇ ਕਬੂਤਰ ਨੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾ। ਹਾਂਜੀ ਬਾਈ।
ਜਿਵੇਂ ਆਪਣੇ ਕੋਲ ਜ਼ਿਆਦਾ ਹੈ ਨਾ ਰੰਗੀ ਵਾਲਾ ਬਲੱਡ, ਸਾਰੇ ਕਬੂਤਰਾਂ ਜੀ ਆਪਣੇ ਲਾਲਾ ਵੀ ਯਾਰਾਂ ਮਿੱਤਰਾਂ ਨੂੰ ਕਿਹੜੇ ਦਿੱਤੇ ਹੋਏ ਨੇ, ਜ਼ਿਆਦੇ ਰੰਗੀ ਵਾਲੇ ਕਬੂਤਰ ਦਿੱਤੇ ਹੋਏ।
ਅੱਛਾ ਜੀ, ਹਾਂ ਠੀਕ ਆ ਬਾਈ,
ਜਿਵੇਂ ਆਪਣੇ ਕੋਲ ਜ਼ਿਆਦੇ ਮੋਟਰਸਾਈਕਲ ਰੰਗੀ ਵਾਲੇ ਕਬੂਤਰ ਦਿੱਤੇ ਨੇ।
ਠੀਕ ਆ। ਕਿੰਨੇ ਮੋਟਰਸਾਈਕਲ ਜਿੱਤੇ ਆ ਬਾਈ ਆਪਾਂ?
ਆਪਾਂ ਤੇਰਾਂ ਮੋਟਰਸਾਈਕਲ।
ਅੱਛਾ ਜੀ, ਅੱਛਾ, ਇਹਨਾਂ ਕਬੂਤਰਾਂ ਚੋਂ ਹੀ ਜ਼ਿਆਦਾ ਜਿੱਤੇ ਹੋ।
ਹਾਂ ਹਾਂ ਜੀ, ਕਿਵੇਂ ਲਾ ਲਾ ਇਹਨਾਂ ਦੇ ਕੰਮ ਚੌਥੀ ਜਗ੍ਹਾ ਜਿੱਤ ਗਿਆ, ਤੀਜੀ ਜਗ੍ਹਾ ਜਿੱਤ ਗਿਆ, ਯਾਨੀ ਇਹ ਆਪਣੇ ਕਬੂਤਰ ਜਾਂਦੇ ਨਹੀਂ ਬਾਈ,
ਅੱਛਾ ਜੀ,
ਜਾਂਦੇ ਆ ਦੂਜੇ ਵੀ ਨਹੀਂ ਹੈਗੇ, ਜਿਹੜੀ ਲਾ ਵਿੱਚ ਪੂਰੇ ਨੂੰ ਕਬੂਤਰ ਚਲੇ ਜਾਂਦੇ ਨੇ, ਇਹ ਪੂਰੇ ਨੂੰ ਨਹੀਂ ਜਾਂਦੇ ਹੈਗੇ।
ਠੀਕ ਆ,
ਜਿੱਦਾਂ ਆਹ ਕਬੂਤਰ ਆਪਣਾ ਛੱਡੇਗਾ ਪੂਰਾ ਕਿੰਨਾ ਮਰਜ਼ੀ ਹੋਵੇ ਉੱਪਰ ਨਹੀਂ ਜਾਊ।
ਠੀਕ ਆ, ਠੀਕ ਆ। ਜਾਣੀ ਸੋਲਾਂ, ਜਾਣੀ ਸੌ ਪਰਸੈਂਟ ਤੁਸੀਂ ਐਨ ਸਹੀ ਚੀਜ਼ ਜਿਹੜੇ ਦੇਣੇ ਆ, ਐਨ ਇੱਕ ਨੰਬਰ ਕਬੂਤਰ ਨੇ।
ਹਾਂ ਹਾਂ, ਇੱਕ ਨੰਬਰ, ਕੋਈ ਬੇਈਮਾਨੀ ਨਹੀਂ ਹੈਗੀ, ਆਪਾਂ ਕੋਈ ਰੱਖਣਾ ਨਹੀਂ ਹੈਗਾ।
ਠੀਕ ਆ ਬਾਈ, ਠੀਕ ਆ। ਇਹ ਵੀ
ਅੱਗੇ ਵੀ ਆਪਾਂ ਮੋਟਰਸਾਈਕਲ ਤੇ ਕਬੂਤਰ ਸਾਰੇ ਦੀ ਜਿਹੜੀ ਲਾ ਪੰਤਾਲੀ ਛਿਆਲੀ ਕਬੂਤਰ ਦੁਸਰ ਉੱਡੇ ਸੀ ਰੰਗੀਆਂ ਵੱਡੀ ਵਾਈ ਆਪਾਂ ਉੱਥੇ ਦੂਜਾ ਨੰਬਰ ਵੀ, ਪਹਿਲਾ ਨੰਬਰ ਵੀ।
ਹਾਂਜੀ, ਠੀਕ ਆ ਬਾਈ, ਇਹਨਾਂ ਕਬੂਤਰਾਂ ਚੋਂ ਹੀ ਆ।
ਹਾਂ, ਜਦ ਇਹੀ ਆਪਾਂ ਛੱਡਦੀ ਵੱਧ ਇਹੀ ਸੀ ਉੱਤੇ।
ਠੀਕ ਆ ਬਾਈ। ਇਹ ਪਿਛੋਕੜ ਕਿਹੜਾ ਇਹਨਾਂ ਦਾ ਬਾਈ?
ਇਹ ਫੌਜੀ ਵਾਲਾ ਤੇ ਜੀਤੇ ਬਾਈ ਤੋਂ ਦੂਸਰੀ ਉਹਨਾਂ
ਅੱਛਾ ਠੀਕ ਆ, ਜੀਤੇ ਬਾਈ ਯਾਰ ਫੌਜੀ ਵਾਲਾ, ਫੌਜੀ ਟਮੋਟ।
ਫੌਜੀ ਪ੍ਰਮੋਟ
ਹਾਂ
ਮੁੰਡਾ ਲਾਲੀ ਕਢਾਣੀ ਆ।
ਠੀਕ ਆ ਬਾਈ,
ਹਾਂ, ਉਹਦੇ ਕੋਲ ਗੋਲਾ ਮੁੰਡਾ ਉਹਦੇ ਨਾਲ ਹੀ ਹੁੰਦਾ।
ਠੀਕ ਆ ਬਾਈ।
ਕਿਵੇਂ ਲਾ ਇਹਨੇ ਮਦੀਨਾ ਨੇ ਨਾਰਵੇ, ਕਿਵੇਂ ਲਾ ਵੀ ਆਪਾਂ ਰੱਖ ਲੈਨੇ ਵੱਧ, ਬਾਜੀਆਂ ਘੱਟੇ ਛੱਡਦੇ ਆ।
ਹਾਂ, ਅੱਛਾ, ਇਹਨਾਂ ਨੂੰ ਘੱਟ ਛੱਡ ਦਿਓ ਬਾਜੀ।
ਹਾਂ, ਕਿਵੇਂ ਵਿੱਚ ਪਾ ਲਈਦਾ ਬਾਕੀ ਕਬੂਤਰਾਂ ਦੇ, ਇਹ ਭੱਜਣ ਨਹੀਂ ਹੁੰਦੇ ਹੈਗੇ।
ਠੀਕ ਆ ਬਾਈ।
ਕਿਵੇਂ ਲਾ ਲਾ ਵੀ ਦੌੜ ਕਬੂਤਰਾਂ ਦਾ ਵੀ ਆਪਾਂ ਪਾ ਲਈ ਨਾ ਚੜ੍ਹਦੀ ਵਿੱਚ
ਹਾਂ, ਛੱਡ ਦੇ ਬਾਈ, ਛੱਡ ਦੇ।
ਕਬੂਤਰਾਂ ਪੰਜ ਛੇ ਫਿਰਦੇ ਸੀ ਦੂਸਰ ਨੂੰ।
ਠੀਕ ਆ ਬਾਈ, ਠੀਕ ਆ ਜੀ।
ਇਹ ਡਾਉਂਦਾ ਜਵਾਕ ਹੀ ਸੀ, ਇਹ ਛੋਟਾ ਜਿਹਾ ਜਵਾਕ, ਪੰਜ ਚਾਰ ਕਬੂਤਰ ਡਾਏ ਦੇ, ਡਾਏ ਨਹੀਂ ਹੈਗੇ ਕਬੂਤਰ।
ਅੱਛਾ ਜੀ, ਅੱਛਾ ਜੀ।
ਹਾਂ,
ਮੇਨ ਬਾਈ ਕਿਹੜੀਆਂ ਨਸਲਾਂ ਨੇ ਆਪਣੇ ਕੋਲੇ?
ਮੇਨ ਤਾਂ ਮੁੰਡਾ ਲਾਲੀ ਆ ਵੱਡੀ ਕਢਾਣੀ ਤੋਂ, ਉਹਦੇ ਕੋਲ ਆਏ ਹੋਏ ਨੇ ਮੁੰਡਾ ਗੋਲਾ, ਆਪਣੇ ਇਕੱਠੇ ਅਸੀਂ ਪਹਿਲਾਂ ਡਾਉਂਦੇ ਸੀ।
ਹਾਂ, ਅੱਛਾ ਜੀ।
ਹੈਗਾ ਤਾਂ ਫੌਜੀ ਵਾਲੇ ਕਬੂਤਰ ਨੇ।
ਅੱਛਾ, ਫੌਜੀ ਵਾਲੇ ਨੇ।
ਹਾਂਜੀ,
ਠੀਕ ਆ ਬਾਈ, ਠੀਕ ਆ। ਇਹ ਜਾਣੀ ਵੱਡੇ ਛੋਟੇ ਸਾਰੇ ਹੀ ਸੇਲ ਕਰਨੇ ਆ ਬਾਈ ਆਪਾਂ, ਹਨਾ?
ਹਾਂ ਹਾਂ, ਬਾ- ਕੋਈ ਨਹੀਂ ਬਾਈ, ਆਪਾਂ ਹੁਣ ਆਪਣੇ ਹੈ ਨਹੀਂ ਕੋਈ ਰੱਖਣ ਵਾਲਾ।
ਠੀਕ ਆ, ਠੀਕ ਆ। ਸੋ ਇੱਧਰ ਆ ਜਾਓ ਬਾਈ, ਹੁਣ ਇੱਧਰ ਵੀ ਦਿਖਾ ਦਿਓ ਬਾਈ ਜਿਹੜਾ ਇੱਧਰ ਕੋਈ।
ਤੇ ਵੱਡੇ ਕਬੂਤਰਾਂ ਬਾਈ ਜੋੜਿਆਂ ਵਾਲੇ?
ਹਾਂ, ਵੱਡੇ ਆ ਬਾਈ, ਬਸ ਹੈਗੇ ਨੇ ਪੱਠੇ ਹੀ ਫਿਰਦੇ ਆ ਵਿੱਚ।
ਠੀਕ ਆ।
ਉੱਡਦੀ ਆ।
ਅੱਛਾ ਜੀ।
ਹਾਂ, ਇਹਦਾ ਕਿਵੇਂ ਆਂਡੇ ਹੀ ਲਾਉਂਦੇ ਹੈਗੇ, ਵੱਡੇ ਹੋ ਗਏ।
ਅੱਛਾ ਜੀ, ਇਹ ਆਂਡੇ ਲਾਉਂਦੇ ਨਹੀਂ ਬਾਈ?
ਹਾਂ, ਇਹ ਲਾਉਂਦੇ ਨਹੀਂ ਹੈਗੇ ਤਾਂ ਇਹਨਾਂ ਦੀ ਤੀਜੀ ਚੌਥੀ ਪੀੜ੍ਹੀ ਉੱਡਦੀ ਆ।
ਅੱਛਾ।
ਹਾਂ, ਆਹ ਸੰਤ ਦੇ ਪਿੰਡ ਉੜੀ ਸੀ।
ਮਾਮੂ ਪਰ?
ਹਾਂ, ਉਹ ਸਾਈਕਲ ਜਿਹੜੀ ਰੱਖਿਆ ਸੀ ਉਹਨੇ, ਦੋ ਕਬੂਤਰੀਆਂ ਸਾਡੀਆਂ ਰਹਿ ਗਈ ਸੀ ਫਿਰਦੀਆਂ।
ਹਾਂਜੀ। ਅੱਛਾ। ਇਹ
ਇੱਕ ਆਪਣੀ ਉੱਥੇ ਫੜ ਗਈ ਵੀ ਸੀ, ਇਹ ਟਾਂਗੀ ਤੇ ਬਹਿ ਗਈ ਸੀ, ਉਹ ਉੱਤੇ ਰਹਿ ਗਈ ਸੀ ਰਾਤ ਨੂੰ।
ਅੱਛਾ, ਇਹ ਆਪਣੀ ਉੱਥੇ ਜਿੱਤੀ ਸੀ ਹੈਂ।
ਹੂੰ ਹਾਂ, ਇੱਕ ਕਬੂਤਰ ਨੇ, ਇੱਕ ਦੋ ਆਪਣੇ ਸੀ, ਇੱਕ ਕਬੂਤਰ ਹੋਰ ਸੀ, ਤਿੰਨ ਕਬੂਤਰਾਂ ਸੀ।
ਠੀਕ ਆ ਬਾਈ।
ਆ ਆਪਣੀ ਮਹਿਮਾ ਸਿੰਘ ਵਾਲੇ ਇਕੱਲੇ ਜਿੱਤੀ ਚੁਰਾਨਵੇਂ ਕਬੂਤਰਾਂ ਨੂੰ ਕਿਲਾ ਰੈਪਰ ਦੇ ਨਾਲ।
ਅੱਛਾ ਜੀ, ਤਰਾਨਵੇਂ ਕਬੂਤਰ ਸੀ ਉੱਥੇ?
ਚੁਰਾਨਵੇਂ ਕਬੂਤਰ।
ਅੱਛਾ, ਕੱਲੀ ਜਿੱਤੀ ਸੀ।
ਹਾਂ, ਇਕੱਲੇ ਜਿੱਤੀ ਜਮਾਂ।
ਠੀਕ ਆ ਬਾਈ।
ਅਗੜਾ ਮਾਲਕਪੁਰ ਜਿੱਤੇ ਹੀ ਆਪਣਾ ਕਬੂਤਰ ਇੱਕ ਸੌ ਸਤਾਈ ਕਬੂਤਰਾਂ ਇਕੱਲਾ ਰਿਹਾ ਸੀ, ਮੋਟਰਸਾਈਕਲ ਜਿੱਤਿਆ ਸੀ ਆਪਾਂ, ਵੰਡੇ ਨਹੀਂ ਸੀ, ਇਕੱਲਾ ਹੀ ਰਿਹਾ ਸੀ ਆਪਣਾ। ਉਹਦੀ ਭੈਣ ਆ ਸਕੀ ਇਹ।
ਅੱਛਾ ਜੀ, ਉਹ ਕਬੂਤਰ ਫੇ ਹੱਥ ਨਹੀਂ ਸੀ ਲੱਗਿਆ?
ਉਹ ਦੂਜੀ ਬਾਜੀ ਦੇ ਹੋ ਗਿਆ।
ਅੱਛਾ, ਇਹਦੇ ਪੱਲੇ ਪੁੱਲੇ ਵੀ ਦਿਖਾਈ ਬਾਈ, ਖੋਲੀ।
ਇਹ ਬਾਈ ਵਾਧੇ ਵਾਸਤੇ ਰੱਖ ਲਈ ਦੀ ਫਿਰ।
ਠੀਕ ਆ ਜੀ।
ਬਹੁਤ ਡਾਵੀ ਦੀ ਇਹ ਉਹਦੇ ਨਾਲ ਵੱਧ।
ਹੂੰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਬਾਈ।
ਬਲਜੀਤ ਬਾਈ ਉਹਨੇ ਸਾਰੇ ਹੀ ਸੀ ਉੱਥੇ।
ਓਕੇ ਜੀ।
ਹੂੰ ਲੱਲਾ ਵਾਲੇ। ਆਹ ਕਬੂਤਰੀ ਆਪਣੀ ਚੋਮੋ ਜਿੱਤੀ ਦੀ ਮੋਟਰਸਾਈਕਲ ਸਾਂਝਾ ਰਹੇ ਰੱਬ ਵਾਲਿਆਂ ਦਾ।
ਅੱਛਾ ਜੀ।
ਉਧਰ ਆਪਾਂ ਦੋ ਜਿੱਤੇ ਸੀ, ਇੱਕ ਇਹਨਾਂ ਦਾ ਸਾਂਝਾ ਰਿਹਾ ਸੀ, ਇੱਕ ਭਗੌਰ ਜਿੱਤੇ ਸੀ ਮੋਟਰਸਾਈਕਲ ਉਹ ਸਾਲ।
ਇਹ ਇਹ ਮੋਟਰਸਾਈਕਲ ਜਿੱਤੀ ਸੀ?
ਹਾਂ, ਇਹ ਉਹਨਾਂ ਦਾ ਆਪਣੇ ਰੱਬ ਵਾਲਾ ਵੰਡ ਗਈ ਸੀ ਮੋਟਰਸਾਈਕਲ ਤੇ।
ਅੱਛਾ ਬਾਈ।
ਉਧਰ ਇੱਕ ਭਗੌਰ ਉਧਰ ਬੈਠਾ ਕਬੂਤਰ, ਉਹ ਭਗੌਰ ਜਿੱਤਿਆ ਸੀ ਮੋਟਰਸਾਈਕਲ। ਉਧਰ ਦੋ ਦੋ ਮੋਟਰਸਾਈਕਲ ਜਿੱਤੇ, ਜਿਹੜੀ ਇੱਕ ਆਪਣਾ ਸਾਂਝਾ ਰਿਹਾ ਸੀ, ਇੱਕ ਇਕੱਲਾ ਜਿੱਤੇ ਆਪਾਂ।
ਅੱਛਾ ਜੀ। ਅੱਛਾ, ਆ ਭਗੌਰ, ਮਾਨਕੀ ਭਗੌਰ।
ਹਾਂ, ਮਾਨਕੀ ਵੀ ਜਿੱਤੇ ਆ ਆਪਾਂ ਮੋਟਰਸਾਈਕਲ, ਭਗੌਰ ਵੀ ਜਿੱਤੇ ਆ।
ਠੀਕ ਆ ਬਾਈ, ਠੀਕ ਆ, ਠੀਕ ਆ। ਸੋ ਬਾਕੀ ਇੰਨੇ ਤਾਂ ਬਾਈ ਦੱਸਣੇ ਵੀ ਔਖੇ ਨੇ, ਕਿਉਂਕਿ ਕਬੂਤਰ ਤੁਹਾਨੂੰ ਪਤਾ ਸਾਰੇ ਹੀ ਟੌਪ ਨੇ ਬਾਈ ਕੋਲੇ, ਕੋਈ ਐਦਾਂ ਦੀ ਗੱਲ ਨਹੀਂ। ਕਿਉਂਕਿ ਜੇ ਬੰਦਾ ਸਟਾਰ ਬਣਿਆ ਕਿਸੇ ਕਾਰਨ ਹੀ ਬਣਿਆ, ਜੇ ਕਬੂਤਰ ਚੰਗੇ ਨੇ ਬਾਈ ਤਾਂ ਹੀ ਬੰਦਾ ਸਟਾਰ ਬਣਿਆ। ਸੋ ਦਿਖਾਇਓ ਬਾਈ ਆਹ ਜਿਹੜਾ ਹੱਥ 'ਚ ਫੜਿਆ।
ਇਹ ਵੀ ਕਬੂਤਰੀ ਵੱਡੀ ਹੈ, ਡੱਬੀ ਆਪਣੀ ਜਿੱਤੀ ਦੋ ਬਾਜੀਆਂ, ਇੱਕ ਦਬੁਰਜੀ, ਇੱਕ ਇੱਥੇ ਫਿਰ ਜਿੱਤੀ ਸੀ ਆਪਣੇ ਸੈਂਤੀ ਸੌ ਨੂੰ ਕਿਹੜਾ ਪਿੰਡ ਆ? ਜਗੇੜੇ।
ਅੱਛਾ, ਰਾਜੂ ਦੇ ਪਿੰਡ।
ਹਾਂ, ਉਹ ਤੇ ਹੋ ਗਈ ਸੀ ਆਪਣੀ ਕਬੂਤਰੀ ਆ ਆ ਹਾਂ, ਇਹਦੀ ਪੱਠੀ ਸੀ,
ਇਹ ਚੋਟਾਂ ਚੋਟਾਂ ਇਹਦੇ ਬਾਈ ਹੈ? ਠੀਕ ਆ।
ਉਹ ਚੱਕ ਕੇ ਲੈ ਗਿਆ ਸੀ ਕਬੂਤਰੀ, ਉਹ ਡੱਬੀ ਸੀ ਕਬੂਤਰੀ।
ਇਹਦੇ ਦਿਖਾਇਓ ਫਰ ਫੁਰ।
ਬਾਜੀ ਆਪਣੀ ਚਾਰ ਕਬੂਤਰਾਂ ਦੇ ਵੰਡ ਹੋਈ ਸੀ ਉੱਥੇ, ਇੱਕ ਸੋਨੀ ਮਾਣਕ ਮਾਜਰਾ, ਇੱਕ ਜਿੰਦਰ ਜੀਰਕ, ਇੱਕ ਆਪਣਾ ਸੀ, ਇੱਕ ਕਬੂਤਰ ਹੋਰ ਸੀ ਜਿਹੜੀ ਪਹਿਲਾ ਨਾਮ ਆਪਣੇ ਨੇ ਕੀਤਾ ਸੀ।
ਅੱਛਾ ਜੀ। ਹੂੰ। ਠੀਕ ਆ ਬਾਈ। ਠੀਕ ਆ ਜੀ।
ਇਹ ਰਹਿ ਆ ਪਤਲੇ ਪਤਲੇ ਜਿਹੇ ਨੇ।
ਠੀਕ ਆ ਬਾਈ।
ਹੂੰ
ਲਓ ਬਾਈ, ਹੁਣ ਸਾਰਿਆਂ ਦੀ ਉਹ ਬਣਾ ਦਿੰਦੇ ਆ, ਇੱਕਣ ਦਾ ਫਿਰ ਬਹੁਤ ਟਾਈਮ ਲੱਗ ਜਾਣਾ ਹਨਾ ਆਪਾਂ ਨੂੰ।
ਬਣਾ
ਬਾਈਕ ਨੇ।
ਇਹ ਬਾਈ ਕਬੂਤਰ ਐਤਕੀ ਤਾਂ ਵੱਧ ਗਏ, ਐਤਕੀ ਡਾਏ ਨਹੀਂ ਹੈਗੇ ਘਰ ਤੋਂ, ਤੁਹਾਨੂੰ ਪਤਾ ਹੀ ਆ।
ਅੱਛਾ ਜੀ।
ਆਹ ਆਦਾ ਵੱਡੀ ਜਿਹੇ ਨੇ, ਇਹਦੇ ਪੱਠੀਆਂ ਥੋੜੀਆਂ ਨੇ, ਸਾਰੀਆਂ ਵੱਡੀਆਂ ਕਬੂਤਰੀਆਂ ਨੇ। ਇਹ ਸਰੀਰ ਦੀਆਂ ਛੋਟੀਆਂ ਰਹਿੰਦੇ ਨੇ।
ਅੱਛਾ ਜੀ।
ਉਹ ਪਰਲੇ ਖੁੱਡੇ 'ਚ ਕਬੂਤਰ ਜੀ, ਉਹਨੇ ਪੱਠੇ ਦਮ ਚਾਰ ਕੁ।
ਠੀਕ ਆ ਬਾਈ। ਉਹ ਵੱਡੇ ਕਬੂਤਰ ਆ ਸਾਰੇ?
ਹਾਂ, ਪਰਲੇ 'ਚ ਆਹ ਕਬੂਤਰੀਆਂ ਨੇ ਵੱਡੀਆਂ, ਇਹਦੇ ਪੱਠੀਆਂ ਥੋੜੀਆਂ ਜਿਹੀਆਂ ਨੇ, ਪੰਜ ਚਾਰ ਕੇ ਨੇ।
ਅੱਛਾ ਬਾਈ।
ਹੁਣ ਵੀ ਪਤਾ ਚੱਕਰ ਕੀ ਆ, ਜਿਵੇਂ ਖੁੱਡੇ ਖੱਡੇ ਸਾਫ ਨਹੀਂ ਹੋਈ, ਲਾਲਾ ਜਵਾਬ ਕਰਕੇ ਹੀ ਆ, ਐਵੇਂ ਮੈਂ ਘਰੇ ਨਹੀਂ ਆਉਂਦਾ।
ਹੂੰ, ਅੱਛਾ ਜੀ। ਆਓ ਬਾਈ, ਹੁਣ ਜਦ ਵਕਤ ਹੀ ਪਿਆ ਹੋਇਆ ਫਿਰ ਬੰਦੇ ਨੂੰ ਸੌ ਪਾਸੇ ਭੱਜ ਨੱਠ ਕਰਨੀ ਪੈਂਦੀ ਆ।
ਬਾਈ ਜਦੋਂ ਤਾਰੀ ਨਹੀਂ ਲੈ ਕੇ ਲਈ ਇਹਨਾਂ ਨੇ ਉਹਨਾਂ ਦਾ
ਹਾਂ,
ਉਹ ਪੱਠੇ ਲੈ ਕੇ ਆਏ ਆਪਾਂ, ਇਹੀ ਕਬੂਤਰਾਂ ਦੇ ਪੱਠੇ ਲੈ ਕੇ।
ਕਿਹੜੇ ਚ ਲੈ ਕੇ ਉਹ ਬਾਈ? ਤਾ- ਤਾਰੀ ਲੈ ਕੇ ਗਏ ਨੇ ਬਾਈ, ਤਾਰੀ ਨਹੀਂ ਲੈ ਕੇ ਗਏ ਨੇ।
ਅੱਛਾ ਅੱਛਾ, ਬਾਈ ਹੁਣੀ ਵੀ ਲੈ ਕੇ ਗਏ ਆ ਤਾਰੀ ਹੁਣੀ?
ਹਾਂ,
ਹਾਂਜੀ ਹਾਂਜੀ।
ਬਸ ਬਾਈ ਬਸ, ਬੈਠਣ ਦੋ ਹੁਣ ਇਹਨਾਂ ਨੂੰ ਮਾੜਾ ਜਿਹਾ। ਆ ਜਾਓ ਬਾਹਰ ਆ ਜਾ ਬਾਈ, ਕੋਈ ਨੀ ਮੈਨੂੰ ਬਣਾ ਲੈਣ ਦੇ ਇਹਨਾਂ ਨੂੰ, ਮਾੜਾ ਜਿਹਾ ਦਿਖਾ ਦਈਏ ਆਪਾਂ।
ਬਾਈ ਨੇ ਹੋਰ ਵੀ ਕੋਈ ਟਾਈਮ ਰੰਗੇ ਰੰਗੇ ਰੁੰਗੇ ਬੈਠੇ ਨੇ,
ਉਹ ਵੀ ਦਿਖਾਉਨੇ ਬਾਈ, ਦਿਖਾ, ਉਹ ਕਿੱਧਰ ਬੈਠੇ ਨੇ ਉਹ
ਮੇਨ ਉਧਰ ਹੀ ਰੰਗੀ ਵਾਲੇ ਕਬੂਤਰ ਦਾ
ਬਾਈ? ਕੱਢ ਕੇ ਫੜ ਲਾ ਫਿਰ ਉਹਨਾਂ ਨੂੰ, ਬਸ ਆ ਗਿਆ ਮੈਂ।
ਰੰਗੇ ਵਾਲਾ ਕੁਛ।
ਆਹ ਤੇਲ ਤਾਂ ਲਾ ਦੋ ਭਰਾ।
ਸੋ ਵਧੀਆ ਸਾਊ ਬੰਦਾ ਬਾਈ ਬੂਟਾ ਬਾਈ, ਐਦਾਂ ਦੀ ਗੱਲ ਨਹੀਂ ਹੈ ਕੋਈ। ਜਿਹੜੀ ਚੀਜ਼ ਦਊਗਾ ਬਾਈ ਵਧੀਆ ਹੀ ਦਊਗਾ, ਕਿਉਂਕਿ ਬੰਦਾ ਜਦ ਤੁਹਾਨੂੰ ਪਤਾ ਹੀ ਆ ਵਕਤ ਪਿਆ ਹੋਇਆ, ਉਹਨੇ ਤਾਂ ਹੁਣ ਛੱਡਣੇ ਨੇ ਵਿਚਾਰੇ ਨੇ, ਹਨਾ। ਕਿਉਂਕਿ ਊਂ ਵੀ ਹੁੰਦਾ ਵੀ ਹਾਂ ਜੇ ਕੱਲ ਨੂੰ ਕਿਸੇ ਨੂੰ ਕੋਈ ਬਾਈ ਗਲਤ ਚੀਜ਼ ਦਊਗਾ ਫਿਰ ਵੀ ਬੰਦੇ ਨੂੰ ਆਪ ਨੂੰ ਵੀ ਰਹਿੰਦਾ, ਨਾਲੇ ਐਡਾ ਸਟਾਰ ਖਿਡਾਰੀ ਏਦਾਂ ਬਾਈ ਨਹੀਂ ਕਰਦਾ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਇਹ ਚੀਜ਼ ਦਾ। ਕਿਉਂਕਿ ਵਧੀਆ ਹੀ ਬਾਈ ਜਾਨਵਰ ਬੰਦਾ ਦਊਗਾ, ਕਿਉਂਕਿ ਮਿਹਨਤ ਆ ਬਾਈ ਕਰੀ ਹੋਈ ਹਨਾ, ਤੁਹਾਨੂੰ ਵੀ ਪਤਾ ਏਦਾਂ ਨਹੀਂ ਦੇ ਸਕਦਾ ਬੰਦਾ। ਹੁਣ ਉਹ ਇਹਦੇ ਦੇ ਉੱਤੇ ਤਾਂ ਰੋਜੀ ਰੋਟੀ ਚੱਲਦੀ ਆ ਬਾਈ ਹਨਾ ਹਰ ਬੰਦੇ ਦੀ, ਫਿਰ ਤੁਹਾਨੂੰ ਪਤਾ ਹੀ ਆ ਫਿਰ। ਬਾਕੀ ਬਾਈ ਜਿਹਨੂੰ ਬੰਦੇ ਨੂੰ ਭਰੋਸਾ ਹੋਇਆ ਲੈਣ ਉਹੀ ਆਇਓ, ਕੋਈ ਐਦਾਂ ਆ ਕੇ ਉਨੀ ਇੱਕੀ ਗੱਲਾਂ ਜੀਆਂ ਨਾ ਕਰੀ ਜਾਇਓ, ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਭਰੋਸੇ ਦੇ ਉੱਤੇ ਬਾਈ ਦੁਨੀਆ ਟਿਕੀ ਹੋਈ ਆ ਹਨਾ। ਉਹ ਇਹ ਚੀਜ਼ ਆ ਵੀ ਭਰੋਸਾ ਰੱਖਿਓ ਬਾਈ ਜ਼ਰੂਰ। ਸੋ ਤੁਹਾਨੂੰ ਪਤਾ ਹੀ ਆ ਫਿਰ ਕਬੂਤਰ ਬਾਈ ਸਾਰੇ ਹੀ ਜਿਹੜੇ ਨੇ ਉਹ ਚੰਗੇ ਨੇ, ਏਦਾਂ ਦੀ ਗੱਲ ਨਹੀਂ।
ਇਹ ਸਾਲ ਤਾਂ ਬਾਈ ਥੋੜੇ ਹੀ ਛੱਡੇ ਗਏ ਨੇ, ਇੰਨੇ ਕਬੂਤਰ ਨਹੀਂ ਛੱਡੇ ਗਏ। ਅ ਜ਼ਿਆਦਾਤਰ ਕਬੂਤਰ ਫਿਰ ਬੱਚੇ ਕਢਾ ਕਢਾ ਕੇ ਬਾਈ।
ਫੇਰ ਤਾਂ ਬਾਈ ਆ ਗਿਆ।
ਛੇ ਕੁ ਬਾਜੀਆਂ ਛੱਡੀਆਂ, ਛੇ ਉਹ ਬਾਜੀਆਂ ਛੱਡੀਆਂ ਜੀ।
ਹਾਂ।
ਫਿਰ ਤੁਹਾਨੂੰ ਪਤਾ ਹੈ, ਫਿਰ ਇੰਨੇ ਨੂੰ ਇਹਨਾਂ ਨੂੰ ਉਹ ਚ ਪਤਾ ਲੱਗ ਗਿਆ, ਫਿਰ ਉਧਰ ਭੱਜ ਨੱਠ ਕਰਨ ਲੱਗ ਗਏ। ਕਬੂਤਰ ਬਾਈ ਚੰਗੇ ਨੇ ਸਾਰੇ, ਕਬੂਤਰ ਟੌਪ ਨੇ। ਉਹ
ਹਾਂ, ਅਸਲੀ ਬਾਤ।
ਚਲੋ ਠੀਕ ਆ ਜੀ।